ਸਤਿ ਸ਼੍ਰੀ ਅਕਾਲ ਜੀ ਵੀਰੋ ਤੇ ਭੈਣੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਬੱਚਿਆਂ ਨੂੰ ਬਹੁਤ ਬਹੁਤ ਪਿਆਰ। ਮੇਰਾ ਚੈਨਲ ਬੇਬੇ ਦੀ ਰਸੋਈ ਵਿੱਚ ਆਪਦਾ ਸਵਾਗਤ ਆ। ਅੱਜ ਆਪਾਂ ਬੇਬੇ ਦੀ ਰਸੋਈ ਦੇ ਵਿੱਚ ਐਗ ਆਮਲੇਟ ਤਰੀ ਬਣਾਉਣ ਜਾ ਰਹੇ ਹਾਂ। ਐਗ ਆਮਲੇਟ ਤਰੀ ਬਣਾਉਣ ਦੇ ਲਈ ਆਪਾਂ ਤਿੰਨ ਕੌਲੀਆਂ ਲੈਤੀਆਂ ਨੇਗੀਆਂ। ਇਹਨਾਂ ਦੇ ਵਿੱਚ ਆਪਾਂ ਘਿਓ ਲਾਵਾਂਗੇ ਇਸ ਤਰ੍ਹਾਂ ਕਰਕੇ ਬੁਰਸ਼ ਦੇ ਨਾਲ। ਸਮਾਰ ਕੇ ਲਾ ਲੈਣਾ ਸਾਰਾ ਧੁਰ ਤੋਂ ਧੁਰ ਆਪਾਂ ਕੌਲੀ ਦੇ। ਹੁਣ ਆਪਾਂ ਇਹ ਤਿੰਨੇ ਕੌਲੀਆਂ ਨੂੰ ਇੱਧਰ ਆਪਣਾ ਪਾਣੀ ਧਰਿਆ ਹੋਇਆ ਕੜਾਹੀ ਦੇ ਵਿੱਚ ਉਬਲਵਾਂ, ਇਹਦੇ ਵਿੱਚ ਤਿੰਨੇ ਕੌਲੀਆਂ ਨੂੰ ਛੱਡ ਦੇਣਾ। ਹੁਣ ਆਪਾਂ ਇਹਦੇ ਵਿੱਚ ਆਂਡੇ ਭੰਨ ਭੰਨ ਪਾਉਣੇ ਨੇ। ਦੋ ਦੋ ਆਂਡੇ ਪਾਵਾਂਗੇ ਆਪਾਂ ਇੱਕ ਇੱਕ ਕੌਲੀ ਦੇ ਵਿੱਚ। ਹੁਣ ਆਪਾਂ ਇਹਦੇ ਉੱਤੇ ਪਾਵਾਂਗੇ ਆਂਡਿਆਂ ਦੇ ਉੱਪਰ ਪਿਆਜ਼ ਚੀਰੇ ਨੇ ਆਪਾਂ ਤੇ ਟਮਾਟਰ ਚੀਰੇ ਨੇ ਤੇ ਹਰੀ ਮਿਰਚ ਚੀਰੀ ਆ। ਇਹ ਆਪਾਂ ਥੋੜਾ ਥੋੜਾ ਸਮਾਨ ਪਾਵਾਂਗੇ ਇਹਦੇ ਵਿੱਚ। ਬਾਕੀ ਆਪਾਂ ਪਾਵਾਂਗੇ ਮਸਾਲਾ ਜਦੋਂ ਤਿਆਰ ਕੀਤਾ ਉਦੋਂ ਉਹਦੇ ਵਿੱਚ। ਆਪਾਂ ਟਮਾਟਰ ਪਾ ਦਾਂਗੇ ਨਾਲ ਹੀ। ਨਾਲ ਹੀ ਆਪਾਂ ਹਰੀ ਮਿਰਚ ਪਾ ਦਾਂਗੇ।
ਨਾਲ ਹੀ ਆਪਾਂ ਥੋੜਾ ਥੋੜਾ ਨੂਣ ਪਾ ਦਾਂਗੇ। ਚੁੰਡੀ ਦੇ ਨਾਲ ਹੀ ਥੋੜਾ ਥੋੜਾ ਨੂਣ ਪਾਉਣਾ ਆਪਾਂ, ਜ਼ਿਆਦਾ ਨਹੀਂ ਪਾਉਣਾਗਾ। ਆਪਾਂ ਜੋ ਚੀਜ਼ ਪਾਉਣੀ ਫਿਰ ਤਰੀ 'ਚ ਪਾਉਣੀ ਆ। ਇਹਦੇ ਨਾਲ ਆਪਾਂ ਰੈੱਡ ਚਿੱਲੀ ਫਲੈਕਸ ਪਾ ਦਾਂਗੇ। ਥੋੜਾ ਥੋੜਾ ਹੀ ਉਹ ਪਾਉਣਾਗਾ, ਦੋ ਦੋ ਚਾਰ ਚਾਰ ਦਾਣੇ। ਤੇ ਹੁਣ ਆਪਾਂ ਇਹਨੂੰ ਢੱਕ ਦਾਂਗੇ। ਸਲੋ ਕਰਤਾ ਗੈਸ, ਆਪਾਂ ਇਹਨੂੰ ਢੱਕ ਕੇ ਪੱਕਣ ਦਿੰਨੇ ਆ। ਹਾਂਜੀ, ਆਪਾਂ ਗਰੇਵੀ ਤਿਆਰ ਕਰਨ ਦੇ ਲਈ ਸਰੋਂ ਦਾ ਤੇਲ ਪਾ ਲਿਆ। ਤੇ ਹੁਣ ਆਪਾਂ ਇਹਦੇ 'ਚ ਪਹਿਲਾਂ ਪਾਵਾਂਗੇ ਸਭ ਤੋਂ ਜੀਰਾ। ਸਭ ਤੋਂ ਪਹਿਲਾਂ ਆਪਾਂ ਇਹ 'ਚ ਪਾਵਾਂਗੇ ਜੀਰਾ। ਤੇਲ ਆਪਣਾ ਗਰਮ ਸੀਗਾ। ਇੱਕ ਚਮਚਾ ਜੀਰੇ ਦਾ ਪਾ ਲਿਆ ਆਪਾਂ ਤੇ ਤੇਲ ਆਪਣਾ ਗਰਮ ਸੀਗਾ। ਤੇ ਥੋੜਾ ਜਿਹਾ ਆਪਾਂ ਸਾਬਤ ਧਨੀਆ ਪਾਵਾਂਗੇ, ਅੱਧਾ ਕੁ ਚਮਚਾ ਇਸ ਤਰ੍ਹਾਂ ਮਰੋੜ ਕੇ ਜੇ ਸਾਬਤ ਧਨੀਆ ਦਾ ਪਾਵਾਂਗੇ। ਨਾਲ ਆਪਾਂ ਪਾਵਾਂਗੇ ਪਿਆਜ਼ ਬਰੀਕ ਚੀਰੇ ਹੋਏ। ਇਹ ਆਪਾਂ ਗਰੇਵੀ ਤਿਆਰ ਕਰਨ ਦੇ ਲਈ ਸਮਾਨ ਤਿਆਰ ਕੀਤਾ ਹੈ। ਪਿਆਜ਼ ਭੁੱਜ ਜਾਣ ਥੋੜੇ ਜਿਹੇ, ਨਾਲ ਹੀ ਆਪਾਂ ਇਹਦੇ ਹਰੀ ਮਿਰਚ ਪਾ ਦਾਂਗੇ। ਥੋੜੇ ਜਿਹੇ ਪਿਆਜ਼ ਭੁੱਜਿਆ ਤੋਂ ਹੁਣ ਆਪਾਂ ਇਹ 'ਚ ਹਰੀ ਮਿਰਚ ਪਾਉਣੇ ਆ। ਤੇ ਨਾਲ ਹੀ ਆਪਾਂ ਟਮਾਟਰ ਪਾ ਦਾਂਗੇ, ਕਿਉਂਕਿ ਟਮਾਟਰ ਗਲਣ ਨੂੰ ਵੀ ਟਾਈਮ ਲੱਗ ਜਾਂਦਾ। ਜਿਹੜੇ ਥੋੜੇ ਜਿਹੇ ਕੱਚੇ ਟਮਾਟਰ ਹੁੰਦੇ ਨੇ, ਉਹਨਾਂ ਨੂੰ ਗਲਣ ਨੂੰ ਟਾਈਮ ਲੱਗ ਜਾਂਦਾ। ਇਸ ਲਈ ਟਮਾਟਰ ਫਿਰ ਆਪਾਂ ਥੋੜਾ ਜਿਹਾ ਗੰਢਾਂ ਨੂੰ ਤੜਕਾ ਲਾ ਕੇ, ਥੋੜਾ ਜਿਹਾ ਭੁੰਨ ਕੇ ਨਾਲ ਦੇ ਨਾਲ ਹੀ ਟਮਾਟਰ ਪਾ ਕੇ ਫਿਰ ਆਪਾਂ। ਹਾਂਜੀ, ਆਪਣੇ ਅੱਧੇ ਕੁ ਤੜਕਾ ਭੁੱਜ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਪਾਉਣਾ ਇੱਕ ਚਮਚਾ ਨੂਣ ਦਾ ਪਾਉਣੇ ਆਗੇ। ਨੂਣ ਦੇ ਨਾਲ ਇਹ ਜਲਦੀ ਗਲ ਜੂਗਾ ਆਪਣੇ ਗੰਢੇ ਤੇ ਟਮਾਟਰ। ਬਾਕੀ ਮਸਾਲੇ ਆਪਾਂ ਇਹਦੇ ਗਲੇ ਤੋਂ ਪਾਉਣੇ ਆਗੇ। ਥੋੜੇ ਜਿਹੇ ਆਪਾਂ ਚਿੱਲੀ ਫਲੈਕਸ ਪਾ ਦਿੰਨੇ ਇਹਦੇ ਵਿੱਚ, ਥੋੜੇ ਚਾਰ ਪੰਜ ਥੋੜੇ ਜਿਹੇ ਦਾਣੇ ਜਿਹੇ ਪਾਉਣੇ ਹੁੰਦੇ ਆਪਾਂ, ਜ਼ਿਆਦਾ ਨਹੀਂ ਪਾਉਂਦੇਗੇ, ਟੇਸਟ ਆਉਣ ਦੇ ਲਈ ਵੀ। ਤੇ ਥੋੜੀ ਜਿਹੀ ਆਪਾਂ ਲਾਲ ਮਿਰਚ ਪਾਈ ਹੈਗੀ, ਥੋੜ੍ਹੀ ਜਿਹੀ ਪਾਈ ਹੈ, ਤੁਹਾਡੇ ਸਾਹਮਣੇ ਜੋ ਪਾਈ ਹੈ ਤੁਹਾਡੇ ਸਾਹਮਣੇ ਪਾਈ ਹੈ। ਇੱਕ ਚਮਚਾ ਭਰ ਕੇ ਆਪਾਂ ਹਲਦੀ ਦਾ, ਤੇ ਨਾਲ ਆਪਾਂ ਪਾਵਾਂਗੇ ਗਰਮ ਮਸਾਲਾ। ਇਹ ਗਰਮ ਮਸਾਲਾ ਪਾਵਾਂਗੇ ਆਪਾਂ ਇੰਨਾ ਕੁ। ਤੇ ਇਹ ਗਰਮ ਮਸਾਲਾ ਇਹ ਸੀਕਰੇਟ ਮਸਾਲਾ ਭੈਣੇ ਸਾਡਾ, ਤੇ ਜਿਹਦੇ ਨਾਲ ਇਹ ਬਹੁਤ ਟੇਸਟੀ ਬਣਦੀ ਹੈ ਦਾਲ ਸਬਜ਼ੀ, ਤੇ ਇਹਦੇ 'ਚ ਸਮੈਲ ਬਹੁਤ ਵਧੀਆ ਆਉਂਦੀ ਹੈ, ਖੁਸ਼ਬੂ ਇਹਦੇ 'ਚੋਂ ਪੂਰੀ ਵਧੀਆ ਆਉਂਦੀ ਹੈ। ਤੇ ਨਾਲ ਆਪਾਂ ਪਾਵਾਂਗੇ ਔਰਗੈਨੋ, ਇਹ ਵੀ ਆਪਾਂ ਥੋੜ੍ਹਾ ਜਿਹਾ ਪਾਤਾ। ਤੇ ਧਨੀਆ ਪਾਊਡਰ ਆਪਾਂ ਪਾਉਂਦੇ ਨਹੀਂ, ਆਪਾਂ ਸਾਬਤ ਧਨੀਆ ਪਾਤਾ। ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ 2-3 ਚਮਚੇ ਦਹੀਂ ਦੇ। ਇੱਕ ਚਮਚਾ ਆਪਾਂ ਹੋਰ ਪਾ ਦਿੰਦੇ ਹਾਂ। ਦੇਖੋ ਆਪਣੇ ਮਸਾਲਿਆਂ ਦੀ ਖੁਸ਼ਬੂ, ਜੇ ਤੁਸੀਂ ਸੁੰਘ ਸਕਦੇ ਹੁੰਦੇ ਤਾਂ ਭੈਣੇ ਸੁੰਘ ਲੈਂਦੇ, ਬਹੁਤ ਵਧੀਆ ਆਪਣੇ ਸੀਕਰੇਟ ਮਸਾਲੇ ਦੀ ਖੁਸ਼ਬੂ ਆ। ਦੇਖੋ ਕਿੰਨਾ ਵਧੀਆ ਬਣ ਕੇ ਇਹ ਰੈਡੀ ਹੋਇਆਗਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਪਾਣੀ। ਆਪਾਂ ਪਾਣੀ ਪਾਤਾ, ਹੁਣ ਇਹ ਪਾਣੀ ਰਿੱਝੂਗਾ ਤੇ ਜਦ ਤੱਕ ਆਪਣੇ ਚੰਗੀ ਤਰ੍ਹਾਂ ਇਹ ਸਾਰਾ ਕੁਝ ਭੁੱਜ ਜੂਗਾ। ਤੇ ਹੁਣ ਆਪਾਂ ਉੱਧਰ ਵੀ ਦੇਖਦੇ ਹਾਂ, ਜਿਹੜਾ ਆਪਣੇ ਆਂਡੇ ਧਰੇ ਹੋਏ ਸੀਗੇ ਆਮਲੇਟ ਬਣਨੇ, ਇਹਨੂੰ ਵੀ ਆਪਾਂ ਢੱਕ ਦਿੰਨੇ ਆ, ਢੱਕ ਕੇ ਪੱਕੂਗਾ। ਜਿਹੜੇ ਆਪਾਂ ਇੱਧਰ ਆਂਡੇ ਕੌਲੀਆਂ 'ਚ ਪਾ ਕੇ ਬੋਇਲ ਹੋਣੇ ਧਰੇ ਸੀਗੇ, ਉਹ ਬੋਇਲ ਹੋ ਚੁੱਕੇ ਨੇਗੇ। ਦੇਖੋ ਕਿੰਨੇ ਸੋਹਣੇ ਆਪਣੇ ਆਮਲੇਟ ਬਣ ਕੇ ਤਿਆਰ ਹੋ ਚੁੱਕੇ ਨੇਗੇ। ਹੁਣ ਆਪਾਂ ਇਹ ਕੌਲੀਆਂ ਬਾਹਰ ਕੱਢਦੇ ਆਂਗੇ, ਕੱਢ ਕੇ ਤੇ ਇਹਨਾਂ ਦੇ ਵਿੱਚੋਂ ਆਮਲੇਟ ਕੱਢਦੇ ਆਂ। ਆਪਾਂ ਤਿੰਨੇ ਕੌਲੀਆਂ ਉਹ 'ਚੋਂ ਕੱਢ ਲਈਆਂ ਤੇ ਹੁਣ ਥੋੜ੍ਹੀਆਂ ਜਿਹੀਆਂ ਠੰਡੀਆਂ ਹੋਏ ਤੇ ਫਿਰ ਆਪਾਂ ਇਹਨਾਂ ਦੇ ਵਿੱਚੋਂ ਆਮਲੇਟ ਕੱਢਦੇ ਆਂਗੇ। ਆਪਾਂ ਹੁਣ ਨਾ ਆ ਦੇਖੋ ਆਪਣਾ ਕਿੰਨਾ ਸੋਹਣਾ ਤਾਂ ਇਹ ਬਣ ਕੇ ਤਿਆਰ ਹੋਏ ਨੇ ਵਿੱਚ, ਤੇ ਆਪਾਂ ਇਹਨੂੰ ਬੜੇ ਆਸਾਨੀ ਦੇ ਨਾਲ ਚੱਕ ਸਕਦੇ ਹਾਂ ਕਿਉਂਕਿ ਆਪਣਾ ਥੱਲੇ ਘਿਓ ਲਾਇਆ ਹੋਇਆ ਸੀਗਾ। ਦੇਖੋ ਹਜੇ ਵੀ ਭੈਣੇ ਗਰਮ ਆ ਕੌਲੀਆਂ, ਬਹੁਤ ਗਰਮ ਹੁੰਦੀਆਂ, ਆਪਦਾ ਦੇਖ ਕੇ ਧਿਆਨ ਦੇ ਨਾਲ ਤੁਸੀਂ ਇਹ ਕੰਮ ਕਰਨਾ। ਥੱਲੇ ਘਿਓ ਲਾਉਣਾ ਨਾ ਭੈਣੇ ਬਸ ਭੁੱਲਿਓ। ਦੇਖੋ ਕਿੰਨੇ ਸੋਹਣੇ ਬਣ ਕੇ ਤਿਆਰ ਹੋਏ ਨੇ ਆਪਣੇ ਆਮਲੇਟ ਤੇ ਪਾਣੀ ਦੀ ਭਾਫ ਦੇ ਨਾਲ ਭੈਣੇ। ਤੇ ਹੁਣ ਆਪਾਂ ਇਹਨਾਂ ਨੂੰ ਪਾਉਣੇ ਆ ਜਿਹੜੀ ਆਪਾਂ ਗਰੇਵੀ ਤਿਆਰ ਕੀਤੀ ਆ ਉਹਦੇ ਵਿੱਚ। ਹਾਂਜੀ, ਇਹ ਗਰੇਵੀ ਆਪਾਂ ਚੈੱਕ ਕਰ ਲਈ, ਗਰੇਵੀ ਆਪਾਂ ਬਣ ਚੁੱਕੀ ਹੈਗੀ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਆਪਾਂ ਆਮਲੇਟ ਕੌਲੀਆਂ ਦੇ ਵਿੱਚ ਹੁਣ ਕੱਢ ਕੇ ਹਟੇ ਆ, ਉਹ ਆਪਾਂ ਇਹਦੇ ਵਿੱਚ ਪਾ ਦਈਏ।
ਇਹ ਵੀ ਭੈਣੇ ਬੜੇ ਆਰਾਮ ਦੇ ਨਾਲ ਹੀ ਤੁਸੀਂ ਪਾਉਣੇ ਨੇਗੇ। ਇਹਨਾਂ ਦੇ ਉੱਤੇ ਇਸ ਤਰ੍ਹਾਂ ਗਰੇਵੀ ਪਾ ਦਈਏ। ਚਲੋ ਦੇਖੋ ਭੈਣੇ, ਬਹੁਤ ਵਧੀਆ ਬਣ ਕੇ ਤਿਆਰ ਹੋਈ ਆਪਣੀ ਸਬਜ਼ੀ। ਤੇ ਹੁਣ ਆਪਾਂ ਇਹਦੇ ਤੇ ਕਸੂਰੀ ਮੇਥੀ ਪਾਉਣੀ ਹੈਗੀ। ਤੇ ਹੁਣ ਆਪਾਂ ਇਹਦੇ ਉੱਤੇ ਕਸੂਰੀ ਮੇਥੀ ਪਾ ਦਈਏ। ਬਸ ਮੇਨ ਚੀਜ਼ ਆਪਣੀ ਇੱਕੋ ਹੀ ਰਹੀ। ਬਾਕੀ ਆਪਣੀ ਸਬਜ਼ੀ ਬਣ ਕੇ ਰੈਡੀ ਆ। ਆਪਾਂ ਇਹਦੇ ਤੇ ਕਸੂਰੀ ਮੇਥੀ ਪਾ ਲਈਏ। ਜੇ ਆਪਣੇ ਕੋਲ ਭੈਣੇ ਧਨੀਆ ਹੁੰਦਾ ਨਾ, ਹੋਰ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਗਈ ਸੀ। ਤੇ ਚਲੋ ਹਜੇ ਰੁੱਤ ਨਹੀਂ ਹੈਗੀ, ਧਨੀਆ ਸ਼ਹਿਰਾਂ 'ਚ ਤਾਂ ਮਿਲ ਜਾਂਦਾ, ਪਿੰਡਾਂ ਦੇ ਵਿੱਚ ਮੁਸ਼ਕਲ ਆ। ਤੇ ਆਪਾਂ ਬਸ ਇਸੇ ਤਰ੍ਹਾਂ ਹੀ ਭੈਣੇ ਦੇਖੋ ਬਣ ਚੁੱਕੀ ਹੈਗੀ। ਹੁਣ ਭੈਣੇ ਆਪਾਂ ਸਾਰੀ ਗਰੇਵੀ ਜਿਹਦੇ ਦੇ ਉੱਤੇ ਪਾਤੀ ਇਸ ਤਰ੍ਹਾਂ। ਹੁਣ ਇਹ ਦੋਨੇ ਪਾਸੋਂ ਚੰਗੀ ਤਰ੍ਹਾਂ ਗਰੇਵੀ ਇਹਨਾਂ ਦੇ ਵਿੱਚ ਮਿਕਸ ਹੋ ਜਾਊਗੀ ਤੇ 10 ਕੁ ਮਿੰਟ ਦੇ ਲਈ ਆਪਾਂ ਇਹਨੂੰ ਢੱਕ ਕੇ ਰੱਖਾਂਗੇ। ਆਪਣੀ Omelette curry ਬਣ ਕੇ ਤਿਆਰ ਆ। ਹਾਂਜੀ, ਦੇਖੋ ਆਪਾਂ ਚੈੱਕ ਕਰ ਲਈਏ। ਦੇਖੋ ਬਹੁਤ ਸੋਹਣੀ ਬਣ ਕੇ ਆਪਣੀ ਰੈਡੀ ਹੋ ਗਈ। ਤੇ ਬਸ ਆਪਾਂ ਇਹਨਾਂ ਨੂੰ ਚੱਕ ਕੇ ਐਂ ਕੌਲੀਆਂ 'ਚ ਪਾ ਲੈਣਾ ਗਾ। ਸਾਰੀ ਚੀਜ਼ ਆਪਣੀ ਬਿਲਕੁਲ ਰਿੱਝ ਚੁੱਕੀ ਹੈਗੀ ਤੇ ਬਹੁਤ ਵਧੀਆ ਬਣੀ ਹੈਗੀ। ਤੇ ਤੁਸੀਂ ਵੀ ਭੈਣੇ ਬਣਾ ਕੇ ਦੇਖਿਓ। ਤੇ ਜੇ ਮੇਰੀ ਰੈਸਪੀ ਤੁਹਾਨੂੰ ਵਧੀਆ ਲੱਗੀ ਆ ਤਾਂ ਲਾਈਕ, ਕਮੈਂਟ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਲਓ ਤੇ ਘੰਟੀ ਦਾ ਬਟਨ ਦਬਾ ਦਿਓ ਤੇ ਵੱਧ ਤੋਂ ਵੱਧ ਭੈਣੇ ਕਮੈਂਟ ਕਰਿਆ ਕਰੋ ਤੇ ਲਾਈਕ ਕਰਿਆ ਕਰੋ ਤੇ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ। ਤੇ ਨਿੱਤ ਨਵੀਂ ਵੀਡੀਓ ਦੇਖਣ ਦੇ ਲਈ ਮੇਰਾ ਚੈਨਲ ਬੇਬੇ ਦੀ ਰਸੋਈ ਨੂੰ ਸਬਸਕ੍ਰਾਈਬ ਕਰ ਲਓ। ਤੇ ਇਹ ਭੈਣੇ ਆਪਣੀ Omelette curry ਬਣ ਕੇ ਬਿਲਕੁਲ ਤਿਆਰ ਆ, ਆਮਲੇਟ ਤਰੀ ਬਣ ਕੇ ਬਿਲਕੁਲ ਤਿਆਰ ਆ ਇਹ। ਤੇ ਤੁਸੀਂ ਬਣਾਇਓ ਤੇ ਇਸ ਤਰ੍ਹਾਂ ਬਣਾ ਕੇ ਦੇਖਿਓ। ਤੇ ਠੀਕ ਆ ਭੈਣੇ, ਮਿਲਦੇ ਆ ਕੱਲ੍ਹ ਨੂੰ ਕਿਸੇ ਨਵੀਂ ਰੈਸਪੀ ਦੇ ਨਾਲ। ਸਵੇਰ 9 ਵਜੇ ਆਪਣੀ ਵੀਡੀਓ ਆਉਂਦੀ ਹੈਗੀ। ਤਬ ਤੱਕ ਲਈ ਸਤਿ ਸ੍ਰੀ ਅਕਾਲ।